ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Ghangas vlogs 'ਚ। ਸੋ ਆਪਾਂ ਅੱਜ ਸਭ ਤੋਂ ਪਹਿਲਾਂ ਬੁਲਟ ਧੋਣ ਦੀ ਤਿਆਰੀ ਕਰ ਲਈ। ਕਾਫੀ ਦਿਨ ਹੋ ਗਏ ਸੀ ਗੰਦਾ ਪਿਆ ਸੀ, ਲਗਭਗ ਇੱਕ ਡੇਢ ਮਹੀਨਾ ਹੋ ਗਿਆ ਸੀ ਧੋਤੇ ਨੂੰ। ਸੋ ਅੱਜ ਆਪਾਂ ਸੋਚਿਆ ਕਿ ਪਹਿਲਾਂ ਚੰਗੀ ਤਰ੍ਹਾਂ ਬੁਲਟ ਨੂੰ ਧੋ ਦਈਏ। ਫੋਨ ਫੜਾਇਆ ਆਪਾਂ ਨੂਰ ਨੂੰ, ਕੈਮਰਾਮੈਨ ਸੀ ਆਪਣੀ ਨੂਰ, ਅਤੇ ਸਾਰਾ ਅੰਦਰੋਂ ਗੰਦਗੀ ਕੱਢੀ, ਕਲੀਨਿਕ ਪਲੱਸ ਸ਼ੈਂਪੂ ਲਾ ਕੇ ਚੰਗੀ ਤਰ੍ਹਾਂ ਰਗੜ ਕੇ। ਆਹ ਦੇਖੋ, ਵਿੱਚ ਆ ਜਵਾਕ ਫਿਰਦੇ ਸੀ, ਜਦੋਂ ਮੈਂ ਸ਼ੈਂਪੂ ਲਾਉਂਦਾ ਸੀ ਉਹਦੀ ਇਹ ਵਿੱਚ ਆ ਜਾਂਦੇ ਸੀ ਟੀਟਣੇ ਜਿਹੇ। ਸੋ ਚੰਗੀ ਤਰ੍ਹਾਂ ਧੋਤਾ ਆਪਾਂ ਨੇ ਇਹ। ਤੁਹਾਨੂੰ ਪਤਾ ਹੀ ਹੈ ਕਿ ਬਲੈਕ ਕਲਰ 'ਤੇ ਧੂੜ ਮਿੱਟੀ ਬਹੁਤ ਜ਼ਿਆਦਾ ਦਿਸਦੀ ਹੈਗੀ, ਤਾਂ ਕਰਕੇ ਇਹ ਲਗਭਗ ਹਫ਼ਤੇ ਬਾਅਦ ਧੋਣਾ ਪੈਂਦਾ ਗਾ। ਇੱਕ ਹੁਣ ਮੌਸਮ ਇਹੋ ਜਿਹਾ, ਕਣਕਾਂ ਦੀ ਕਟਾਈ ਕਰਕੇ ਜਿਹੜਾ ਗਰਦਾ ਉੱਡਦਾ ਗਾ, ਉਹ ਇਹ 'ਤੇ ਕਾਫੀ ਜ਼ਿਆਦਾ ਪੈ ਜਾਂਦਾ। ਸੋ ਤਾਂ ਕਰਕੇ ਆਪਾਂ ਅੱਜ ਸੋਚਿਆ ਥੋੜ੍ਹਾ ਜਿਹਾ ਟਾਈਮ ਹੈਗਾ ਸੀ ਆਪਣੇ ਕੋਲ ਕਿ ਧੋ ਦਈਏ। ਸੋ ਆਪਾਂ ਜਿਗਰਾ ਜਿਹਾ ਕਰਕੇ ਧੋਣ ਲੱਗ ਗਏ। ਦੇਖੋ, ਇੱਕ ਵਾਰ ਤਾਂ ਪੂਰਾ ਚਮਕ ਜਾਂਦਾ। ਜੇ ਇਹ ਸਾਫ਼ ਨਹੀਂ ਹੁੰਦਾ ਦੋਸਤੋ ਤਾਂ ਸੋਹਣਾ ਨਹੀਂ ਲੱਗਦਾ ਇਹ, ਖਾਸ ਕਰਕੇ ਬਲੈਕ ਕਲਰ ਬੁਲਟ ਦੀ ਜੇਕਰ ਆਪਾਂ ਗੱਲ ਕਰੀਏ, ਸੋਹਣਾ ਤਾਂ ਹੀ ਲੱਗੂ ਜੇ ਆਪਾਂ ਚੰਗੀ ਤਰ੍ਹਾਂ ਇਹਨੂੰ ਧੋ ਕੇ ਰੱਖਾਂਗੇ। ਆਹ ਦੇਖੋ, ਜਦੋਂ ਮੈਂ ਸ਼ੈਂਪੂ ਲਾਉਂਦਾ ਸੀ ਉਹਦੀ ਪਾਣੀ ਮਾਰ ਦਿੰਦਾ ਸੀ ਇਹ ਟੀਟਣਾ ਜਿਹਾ। ਬਸ ਇਹਨਾਂ ਨੇ ਵਿੱਚ ਪੰਗੇ ਲੈਣੇ ਹੁੰਦੇ ਨੇ ਜਵਾਕਾਂ ਨੇ। ਸੋ ਫਿਰ ਆਪਾਂ ਚੰਗੀ ਤਰ੍ਹਾਂ ਸ਼ੈਂਪੂ ਲਾ ਕੇ ਇਹਨੂੰ ਚੰਗੀ ਤਰ੍ਹਾਂ ਧੋਤਾ। ਦੇਖੋ, ਲਓ ਜੀ, ਸਾਰੇ ਗਰਦਾ, ਸਾਰੀ ਮਿੱਟੀ ਚੰਗੀ ਤਰ੍ਹਾਂ ਇਹਨੂੰ ਧੋ ਕੇ, ਲਓ ਜੀ, ਬੁਲਟ ਤਾਂ ਆਪਣਾ ਹੋ ਗਿਆ ਰੈਡੀ। ਇੱਕ ਇਹਦੀ ਇਹ ਪ੍ਰੋਬਲਮ ਆ, ਕਾਲਾ ਕਲਰ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਧੋਣਾ ਕਰਨਾ ਪੈਂਦਾ ਗਾ। ਜਿਹੜਾ ਗਨ ਮੈਟਲ ਹੁੰਦਾ ਜਾਂ ਫਿਰ ਹੋਰ ਕਲਰ ਹੁੰਦੇ ਨੇ, ਉਹਨਾਂ ਦਾ ਸਰ ਵੀ ਜਾਂਦਾ ਗਾ, ਪਰ ਇਹ ਪ੍ਰੋਪਰ ਸਾਨੂੰ ਧੋਣਾ ਪੈਂਦਾ ਗਾ। ਸੋ ਇਹਦੀ ਆਪਾਂ ਬਣਾਤੀ ਚਾਂਦੀ। ਧੋਣ ਤੋਂ ਬਾਅਦ ਦੋਸਤੋ ਇਹ 'ਤੇ ਕੱਪੜਾ ਮਾਰਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਜੇ ਆਪਾਂ ਇਹ 'ਤੇ ਕੱਪੜਾ ਨਹੀਂ ਮਾਰਦੇ ਤਾਂ ਟਿਮਕਣੇ ਜਿਹੇ ਹੁੰਦੇ ਨੇ ਜਿਹੜੇ ਆਪਣੇ ਪਾਣੀ ਦੇ, ਉਹ ਰਹਿ ਜਾਂਦੇ ਨੇ। ਖਾਸ ਕਰਕੇ ਇਹਦੇ ਨਿਕਲ 'ਤੇ, ਜਿਹੜਾ ਇਹਦਾ ਇੰਜਣ ਹੈਗਾ, ਉਹ 'ਤੇ ਵੀ ਕੱਪੜਾ ਮਾਰਨਾ ਇੱਕ ਵਾਰ ਬਹੁਤ ਜ਼ਰੂਰੀ ਹੁੰਦਾ ਗਾ। ਤੁਸੀਂ ਦੇਖ ਸਕਦੇ ਹੋ ਆਪਾਂ ਪ੍ਰੋਪਰ ਇੱਕ ਵਾਰ ਕੱਪੜਾ ਮਾਰਤਾ, ਕਲੀਨ ਫਿਰ ਹੁੰਦਾ ਨਹੀਂ। ਇਹ 'ਤੇ ਦਾਗ ਜਿਹੜੇ ਪਾਣੀ ਦੇ ਦਾਗ ਉਹ ਰਹਿ ਜਾਂਦੇ ਨੇ, ਜਿਵੇਂ ਇੰਡੀਕੇਟਰ ਨੇ ਜਾਂ ਫਿਰ ਨਿਕਲਾ ਇੰਜਣ ਹੁੰਦਾ ਜਿੱਥੇ, ਇੱਥੇ ਕੱਪੜਾ ਚੰਗੀ ਤਰ੍ਹਾਂ ਆਪਾਂ ਨੂੰ ਮਾਰਨਾ ਪਊਗਾ ਤਾਂ ਹੀ ਇਹ ਸਾਫ਼ ਹੋਊ, ਕਲੀਨ ਹੋਊਗਾ। ਦੇਖੋ, ਇਹਦੀ ਹਾਂਡੀ 'ਤੇ ਚੰਗੀ ਤਰ੍ਹਾਂ ਮਾਰੋ, ਸਾਰੇ ਕਿਤੇ ਕੱਪੜਾ ਮਾਰ ਕੇ ਨਿਚੋੜ ਕੇ, ਜਦੋਂ ਪਾਣੀ ਹੋ ਜਾਂਦਾ ਫੇਰ ਨਿਚੋੜ ਕੇ ਕੱਪੜਾ ਮਾਰੋ। ਸੋ ਅੱਜ ਦੇ ਬਲੌਗ 'ਚ ਇੰਨਾ ਹੀ। ਸਾਰੇ ਦੋਸਤਾਂ ਦਾ ਬਲੌਗ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ ਜੀ।